ਸਿਮਰਨਜੀਤ ਸਿੰਘ ਮਾਨ ਨੇ ਅੱਜ ਅਜਿਹਾ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਕਿ ਹੁਣ ਕੰਗਨਾ ਇੱਕ ਵਾਰ ਫਿਰ ਹਾਵੀ ਹੁੰਦੀ ਵੀ ਨਜ਼ਰ ਆ ਰਹੀ ਹੈ।
ਇਹੋ ਜਿਹੇ ਬਿਆਨ ਕਿਉਂ ਦਿੱਤੇ ਜਾਂਦੇ ਨੇ? ਕਿਉਂਕਿ ਕੰਗਨਾ ਰਣੌਤ ਨੇ ਇਹਦੀ ਸ਼ੁਰੂਆਤ ਕੀਤੀ ਸੀ। ਉਸਨੇ ਬਹੁਤ ਹੀ ਸ਼ਰਮਨਾਕ ਤਰੀਕੇ ਦੇ ਨਾਲ ਜਦੋਂ ਕਿ ਸਾਡੀਆਂ ਮਾਵਾਂ ਭੈਣਾਂ ਨੂੰ, ਕਿਸਾਨਾਂ ਨੂੰ ਇਹ ਉਹਨਾਂ ਨੂੰ ਬੇਇੱਜ਼ਤ ਕੀਤਾ ਸੀਗਾ, ਇਹ ਉਹਦਾ ਰਿਐਕਸ਼ਨ ਹੈ ਲੋਕਾਂ ਦਾ। ਔਰ ਲੇਕਿਨ ਜਿਹੜਾ ਹੁਣ ਸਿਮਰਨਜੀਤ ਮਾਨ ਦਾ ਬਿਆਨ ਅੱਗੇ ਚਲਿਆ ਗਿਆ, ਇਹ ਹੋਰ ਵੀ ਸ਼ਰਮਨਾਕ ਹੈ।
ਕੀ ਲੱਗ ਰਿਹਾ ਹੈ, ਕਿਸ ਭਾਸ਼ਾ ਨਾਲ ਸਿੱਧੇ ਤੌਰ ਤੇ ਕਹਿ ਦਈਏ ਕਿ ਕੀ ਵਿਆਖਿਆ ਦੀ ਕੀ ਬਣਦੀ ਹੈ?
ਮੈਨੂੰ ਤਾਂ ਲੱਗਦਾ ਦਿਮਾਗੀ ਇਲਾਜ ਦੀ ਲੋੜ ਹੈ ਉਹਨਾਂ ਨੂੰ। ਉਹ ਹਰ ਵੇਲੇ ਮੈਨੂੰ ਲੱਗਦਾ ਜਦੋਂ ਵੀ ਕੋਈ ਬਿਆਨ ਕਰਦੇ ਨੇ, ਕਿਸੇ ਨਾ ਕਿਸੇ ਪੰਗੇ 'ਚ ਹੀ ਪੈਂਦੇ ਨੇ। ਇਹਨਾਂ ਨੂੰ ਇੱਕ ਦਿਮਾਗੀ ਇਲਾਜ ਦੀ ਲੋੜ ਹੈਗੀ ਹੈ। ਮੇਰਾ ਖਿਆਲ ਹੈ ਦੋਵਾਂ ਨੂੰ ਬੜੇ ਇੱਕ ਦਿਮਾਗੀ ਇਲਾਜ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਐਮਪੀ ਕੰਗਣਾ ਰਣੌਤ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਦਿੱਤੇ ਬਿਆਨ ਤੋਂ ਬਾਅਦ ਲਗਾਤਾਰ ਵਿਵਾਦ ਭਖਦਾ ਹੋਇਆ ਨਜ਼ਰ ਆਉਂਦਾ ਸੀ, ਲੇਕਿਨ ਸਾਬਕਾ ਲੋਕ ਸਭਾ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਅਜਿਹਾ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਕਿ ਹੁਣ ਕੰਗਣਾ ਇੱਕ ਵਾਰ ਫਿਰ ਹਾਵੀ ਹੁੰਦੀ ਵੀ ਨਜ਼ਰ ਆ ਰਹੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਰੇਪ ਦੀਆਂ ਧਮਕੀਆਂ ਤੱਕ ਕੰਗਣਾ ਨੂੰ ਆ ਰਹੀਆਂ ਨੇ। ਪਰ ਇਸ ਪੂਰੇ ਮਸਲੇ ਦੇ ਵਿੱਚ ਤੁਸੀਂ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਗੱਲ ਕਰਦੇ ਹਾਂ, ਉਹ ਕਿਸ ਤਰੀਕੇ ਦੇ ਨਾਲ ਇਸ ਮਸਲੇ ਨੂੰ ਦੇਖ ਰਹੇ ਨੇ, ਕੀ ਕਾਰਵਾਈ ਹੋਊਗੀ? ਮੇਰੇ ਨਾਲ RajLaliGilll ਨੇ, ਚੇਅਰਪਰਸਨ ਨੇ। ਗਿੱਲ ਸਾਹਿਬ, ਕਿਸ ਤਰੀਕੇ ਦੇ ਨਾਲ ਜੇਕਰ ਇਸ ਪੂਰੇ ਘਟਨਾਕ੍ਰਮ ਨੂੰ ਦੇਖਿਆ ਜਾਵੇ, ਪਹਿਲਾਂ ਕੰਗਣਾ ਦੇ ਬਿਆਨ ਆਉਂਦੇ ਨੇ, ਉਸ ਬਿਆਨਾਂ ਦੇ ਉੱਤੇ ਬਾਅਦ ਟਿੱਪਣੀਆਂ ਆਉਂਦੀਆਂ ਨੇ, ਅੱਜ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆਉਂਦਾ, ਉਹ ਬਿਆਨ ਤੁਹਾਨੂੰ ਕਿਸ ਤਰੀਕੇ ਨਾਲ, ਨਜ਼ਰੀਏ ਨਾਲ ਦੇਖਦੇ ਹੋ?
ਸ਼ਰਮਨਾਕ ਹੈ ਬਹੁਤ ਜ਼ਿਆਦਾ। ਲੇਕਿਨ ਪਹਿਲਾਂ ਮੈਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਬਿਆਨ ਕਿਉਂ ਦਿੱਤੇ ਜਾਂਦੇ ਨੇ? ਕਿਉਂਕਿ ਕੰਗਨਾ ਰਣੌਤ ਨੇ ਇਹਦੀ ਸ਼ੁਰੂਆਤ ਕੀਤੀ ਸੀਗੀ। ਉਸਨੇ ਬਹੁਤ ਹੀ ਸ਼ਰਮਨਾਕ ਤਰੀਕੇ ਦੇ ਨਾਲ ਜਦੋਂ ਕਿ ਸਾਡੀਆਂ ਮਾਵਾਂ ਭੈਣਾਂ ਨੂੰ, ਕਿਸਾਨਾਂ ਨੂੰ ਇਹ ਉਹਨਾਂ ਨੂੰ ਬੇਇੱਜ਼ਤ ਕੀਤਾ ਸੀਗਾ, ਇਹ ਉਹਦਾ ਰਿਐਕਸ਼ਨ ਹੈ ਲੋਕਾਂ ਦਾ। ਏਅਰਪੋਰਟ ਦੇ ਉੱਤੇ ਵੀ ਜਦੋਂ ਉਹਦੇ ਨਾਲ ਉਹ ਘਟਨਾ ਵਾਪਰੀ ਸੀ, ਕਿਉਂਕਿ ਲੋਕਾਂ ਦੇ ਮਨ 'ਚ ਗੁੱਸਾ ਹੈ, ਸਾਡੇ ਸਾਰਿਆਂ ਦੇ ਮਨ 'ਚ ਗੁੱਸਾ ਹੈ ਕਿ ਉਹਨੇ ਕਿਸਾਨਾਂ ਦੇ ਲਈ ਇੱਦਾਂ ਕਿਉਂ ਬੋਲਿਆ। ਔਰ ਔਰ ਲੇਕਿਨ ਜਿਹੜਾ ਹੁਣ ਸਿਮਰਨਜੀਤ ਮਾਨ ਦਾ ਬਿਆਨ ਅੱਗੇ ਚਲਿਆ ਗਿਆ, ਇਹ ਹੋਰ ਵੀ ਸ਼ਰਮਨਾਕ ਹੈ। ਇੱਕ ਸਿਆਸੀ ਬੰਦੇ ਹੋਣ ਦੇ ਜਿਹਦੇ ਇੰਨਾ ਐਕਸਪੀਰੀਅੰਸ ਹੈ, ਇੰਨਾ ਏਜ ਹੈ, ਹਰ ਚੀਜ਼ ਦਾ ਐਕਸਪੀਰੀਅੰਸ ਹੈ, ਉਹਨਾਂ ਨੂੰ ਬੜੇ ਨਾਪ ਤੋਲ ਕੇ ਬੋਲਣਾ ਚਾਹੀਦਾ ਸੀਗਾ। ਇਹ ਜਿਹੜੀ ਮੈਂ ਹੁਣ ਜਿਹੜੀ ਗੱਲ ਕਰ ਰਹੀ ਹਾਂ, ਇਹ ਕੰਗਨਾ ਦੇ ਲਈ ਨਹੀਂ ਹੈ, but for every woman which I am sitting for the chair, I must respect and regard all women ਜਿਹੜੇ ਹੈਗੇ ਨੇ। ਲੇਕਿਨ ਸਿਮਰਨਜੀਤ ਮਾਨ ਨੇ ਕੀ ਕੀਤਾ? ਇਹੋ ਜਿਹੇ ਗਲਤ ਬਿਆਨ ਜਾਰੀ ਕਰਕੇ ਸਾਰੀਆਂ ਮਹਿਲਾਵਾਂ ਦੇ ਦਿਲ ਦੇ ਅੰਦਰ ਇੱਕ ਰੋਸ਼ ਪ੍ਰਗਟ ਕੀਤਾ, ਜਿਸ ਦੀ ਕਿ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ।
ਕੰਗਣਾ ਦਾ ਇੱਕ ਪਾਸੇ ਜਿਹੜਾ ਬਿਆਨ ਸੀ ਉਹ ਰੇਪ ਦੇ ਖਿਲਾਫ ਸਾਨੂੰ ਜ਼ਰੂਰ ਨਜ਼ਰ ਆਉਂਦਾ ਸੀ ਕਿ ਉਹ ਰੇਪ ਦੇ ਖਿਲਾਫ ਆਵਾਜ਼ ਚੁੱਕੀ ਜਾ ਰਹੀ ਸੀ, ਪਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਜਿਹਨੂੰ ਸਾਈਕਲ ਦਾ ਤਜਰਬਾ ਹੁੰਦਾ ਉਹ ਸਾਈਕਲ ਚਲਾਉਣਾ ਜਾਣਦਾ ਹੈ, ਉਸੇ ਤਰੀਕੇ ਨਾਲ ਰੇਪ ਦਾ ਤਜਰਬਾ ਹੋ ਸਕਦਾ। ਇਹ ਬਿਆਨ ਕੀ ਲੱਗ ਰਿਹਾ ਆ, ਕਿਸ ਭਾਸ਼ਾ ਨਾਲ ਸਿੱਧੇ ਤੌਰ ਤੇ ਕਹਿ ਦਈਏ ਕਿ ਕੀ ਵਿਆਖਿਆ ਦੀ ਕੀ ਬਣਦੀ ਹੈ?
ਮੈਨੂੰ ਤਾਂ ਲੱਗਦਾ ਦਿਮਾਗੀ ਇਲਾਜ ਦੀ ਲੋੜ ਹੈ ਉਹਨਾਂ ਨੂੰ, ਠੀਕ ਹੈ ਨਾ? ਉਹ ਹਰ ਵੇਲੇ ਮੈਨੂੰ ਲੱਗਦਾ ਜਦੋਂ ਵੀ ਕੋਈ ਬਿਆਨ ਕਰਦੇ ਨੇ, ਕਿਸੇ ਨਾ ਕਿਸੇ ਪੰਗੇ 'ਚ ਹੀ ਪੈਂਦੇ ਨੇ।
ਠੀਕ।
ਇਹਨਾਂ ਨੂੰ ਇੱਕ ਦਿਮਾਗੀ ਇਲਾਜ ਦੀ ਲੋੜ ਹੈਗੀ ਹੈ। ਔਰ ਅਗਰ ਦੇਖਿਆ ਜਾਵੇ ਸਿਮਰਨਜੀਤ ਮਾਨ, ਹੋ ਸਕਦਾ ਕਿ ਪੋਲੀਟੀਕਲ ਇਹਨਾਂ ਨੇ ਕੋਈ ਮਾਈਲੇਜ ਲੈਣੀ ਹੈ ਜਾਂ ਕਿਸੇ ਤਰੀਕੇ ਦੇ ਨਾਲ ਕਿਸੇ ਪੱਖ 'ਚ ਪੂਰਨਾ ਇਸ ਚੀਜ਼ ਦਾ ਹੈਗਾ, ਇਹ ਵੀ ਦੇਖਿਆ ਜਾ ਸਕਦਾ। ਲੇਕਿਨ ਇਹ ਕੋਈ ਤਰੀਕਾ ਅੱਛਾ ਹੈ ਕਿ ਤੁਸੀਂ ਆਪਣੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਕਰਕੇ ਤੇ ਆਪਣੇ ਇੱਕ ਸਿਆਸੀਪਨ ਨੂੰ ਉਜਾਗਰ ਕਰਨਾ ਚਾਹੁੰਦੇ ਹੋ? Very sad.
ਬਤੌਰ ਔਰਤ, ਹਾਲਾਂਕਿ ਚੇਅਰਪਰਸਨ ਤੇ ਕੰਗਣਾ ਵੀ ਇੱਕ ਬਤੌਰ ਔਰਤ, ਤੁਸੀਂ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਟੈਕਲ ਕਰੋਗੇ, ਕੀ ਕਾਰਵਾਈ ਕਰਨ ਜਾ ਰਹੇ ਹੋ?
ਕਾਰਵਾਈ ਦੋਨਾਂ ਤੇ ਹੋਣੀ ਚਾਹੀਦੀ ਹੈ।
ਜੀ।
ਕਾਰਵਾਈ ਕੰਗਣਾ ਤੇ ਵੀ ਹੋਣੀ ਚਾਹੀਦੀ ਹੈ ਕਿ ਜਿਸ ਤਰੀਕੇ ਦੇ ਨਾਲ ਲਾਊਡ ਮਾਊਥ ਕੁਝ ਵੀ ਬੋਲ ਦਿੰਦੀ ਹੈ, ਕੁਝ ਵੀ ਕਹਿ ਦਿੰਦੀ ਹੈ।
ਹੂੰ
ਇਹ ਤੇ ਕਾਰਵਾਈ ਇਹਨਾਂ ਦੀ ਪਾਰਟੀ ਦੀ ਤਰਫ ਤੋਂ ਵੀ ਬਣਦੀ ਹੈ ਤੇ ਸਾਡੀ ਆਪਣੀ ਜਨਤਾ ਦੀ ਤਰਫ ਤੋਂ ਵੀ ਬਣਦੀ ਹੈ।
ਜੀ।
ਔਰ ਦੂਜਾ ਹੈਗਾ ਕਿ ਮਾਨ ਸਾਹਿਬ ਦੇ ਅਗੇਂਸਟ ਤਾਂ ਬਣਦੀ ਬਣਦੀ ਹੈ, ਠੀਕ ਹੈ? ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬਿਆਨ ਕੀਤੇ ਹੋਏ ਨੇ, ਉਹਨਾਂ ਦੇ ਲਈ ਤਾਂ ਬਣਦੀ ਹੈ। ਮੇਰਾ ਖਿਆਲ ਹੈ ਦੋਵਾਂ ਨੂੰ ਬੜੇ ਇੱਕ ਦਿਮਾਗੀ ਇਲਾਜ ਦੀ ਲੋੜ ਹੈ ਇਹਨਾਂ ਨੂੰ।
ਚੇਅਰਪਰਸਨ ਹੋਣ ਦੇ ਨਾਤੇ ਤੁਸੀਂ ਕੁਝ ਕਰਨ ਜਾ ਰਹੇ ਹੋ ਇਸ ਵਕਤ ਮਾਨ ਸਾਹਿਬ ਦੇ ਖਿਲਾਫ?
ਜੀ ਹਾਂ, ਜੀ ਹਾਂ, ਜੀ ਹਾਂ, ਜੀ ਹਾਂ, ਅਬ ਨੋਟਿਸ ਲਵਾਂਗੇ। ਅੱਜ ਮੈਂ ਸਵੇਰ ਦੀ ਬਿਜ਼ੀ ਸੀਗੀ, ਸਾਡੀ ਲੋਕ ਅਦਾਲਤ ਆਫਿਸ ਸੀਗਾ ਕਾਫੀ ਜ਼ਿਆਦਾ। ਮੈਂ ਹੁਣੇ ਥੋੜੀ ਦੇਰ ਦੇਖਿਆ ਔਰ let me think, I will definitely take action.
ਠੀਕ ਹੈ, ਬਹੁਤ ਬਹੁਤ। ਸੋ ਐਕਸ਼ਨ ਲਿਆ ਜਾਵੇਗਾ, ਪਰ ਕਦੋਂ ਤੇ ਕਿਸ ਰੂਪ ਚ ਲਿਆ ਜਾਵੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਂ ਸੁਰਖਾਬ, ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਮੋਹਾਲੀ।